ਇੱਕ ਹੋਰ ਨਾਮੀ ਕਲਾਕਾਰ ਨੂੰ ਧਮਕੀ ਮਿਲਣ ਦੀ ਖਬਰ ਸਾਹਮਣੇ ਆਈ ਹੈ। ਦੱਸਦੀ ਹੈ ਕਿ ਲਾਰੈਂਸ ਗੈਂਗ ਦੇ ਵੱਲੋਂ ਇਹ ਜਿਹੜੀ ਆ ਧਮਕੀ ਦਿੱਤੀ ਗਈ ਹੈ। ਲਾਰੈਂਸ ਗੈਂਗ, ਲਾਰੈਂਸ ਬਿਸ਼ਨੋਈ ਦਾ ਜੋ ਗੈਂਗ ਹੈ, ਉਸ ਦਾ ਹੀ ਇੱਕ ਸਾਥੀ ਆਰਜੂ ਬਿਸ਼ਨੋਈ ਜਿਹੜਾ, ਉਸ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਤੇ ਉਸ ਦੇ ਵੱਲੋਂ ਇਸ ਗਾਇਕ ਤੋਂ 10 ਕਰੋੜ ਦੀ ਜਿਹੜੀ ਆ ਫਿਰੌਤੀ ਮੰਗੀ ਗਈ ਹੈ। ਤਾਂ ਦੱਸਦੀ ਹੈ ਕਿ ਕਾਲ ਕਰਕੇ ਇਸ ਦੇ ਵੱਲੋਂ ਉਸ ਦੇ ਗਾਇਕ ਸਾਥੀ ਨੂੰ ਜਿਹੜੀ ਆ, ਗਾਇਕ ਦੇ ਸਾਥੀ ਨੂੰ ਜਿਹੜੀ ਆ ਉਹ ਧਮਕੀ ਦਿੱਤੀ ਗਈ ਹੈ ਤੇ ਧਮਕੀ ਦੇ ਵਿੱਚ ਕਿਹਾ ਕਿ ਹਫ਼ਤੇ ਦਾ ਟਾਈਮ ਤੈਨੂੰ ਦਿੰਨੇ ਆ, ਜੇਕਰ ਤੂੰ 10 ਕਰੋੜ ਨਹੀਂ ਦਿੰਦਾ ਤਾਂ ਤੈਨੂੰ ਫਿਰ ਗੱਡੀ ਚਾੜ੍ਹ ਦਿਆਂਗੇ। ਤਾਂ ਦੱਸ ਦਈਏ ਕਿ ਉਹ ਨਾਮੀ ਕਲਾਕਾਰ, ਉਹ ਨਾਮੀ ਸਿੰਗਰ ਜਿਹੜਾ ਉਹ ਬੀ ਪ੍ਰਾਕ ਹੈ। ਤਾਂ ਦੱਸ ਦਈਏ ਕਿ ਬੀ ਪ੍ਰਾਕ ਨੂੰ ਆਰਜੂ ਬਿਸ਼ਨੋਈ, ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਹੈ ਅਤੇ ਉਸ ਦੇ ਵੱਲੋਂ ਜਿਹੜੀ ਆ ਉਹ ਧਮਕੀ ਦਿੱਤੀ ਗਈ ਹੈ ਤੇ ਧਮਕੀ ਵੀ ਸੁਣਾ ਦਿੰਨੇ ਆ। ਤਾਂ ਦੱਸ ਦਈਏ ਕਿ ਉਸ ਦੇ ਵੱਲੋਂ, ਆਰਜੂ ਬਿਸ਼ਨੋਈ ਦੇ ਵੱਲੋਂ ਬੀ ਪ੍ਰਾਕ ਦੇ ਸਾਥੀ ਕਹਿ ਲਈਏ ਜਾਂ ਸ਼ਾਇਦ ਮੈਨੇਜਰ ਕਹਿ ਲਈਏ, ਉਸ ਨੂੰ ਜਿਹੜੀ ਆ ਉਹ ਕਾਲ ਕਰਕੇ ਧਮਕੀ ਦਿੱਤੀ ਜਾਂਦੀ ਆ। ਹਫ਼ਤੇ ਭਰ ਦਾ ਜਿਹੜਾ ਸਮਾਂ ਉਸ ਦੇ ਵੱਲੋਂ ਦਿੱਤਾ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਉਸ ਨੂੰ 10 ਕਰੋੜ ਰੁਪਏ ਦੇ ਦਿੱਤੇ ਜਾਣ, ਨਹੀਂ ਤਾਂ ਉਸ ਨੂੰ ਉਹ ਗੱਡੀ ਚਾੜ੍ਹ ਦੇਵੇਗਾ, ਯਾਨੀ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਦੇਵੇਗਾ। ਦੱਸ ਦਈਏ ਕਿ ਇਸ ਮਾਮਲੇ ਤੋਂ ਬਾਅਦ ਜਿਹੜਾ ਉਹ ਗਾਇਕ ਆ, ਉਹ ਵੀ ਉਹ ਕਲਾਕਾਰ ਜਿਹੜਾ ਉਹ ਚੁਕੰਨਾ ਹੋ ਗਿਆ ਅਤੇ ਪੁਲਿਸ ਦੇ ਵੱਲੋਂ ਵੀ ਜਿਹੜੀ ਇਸ ਦੀ ਜਾਂਚ ਉਹ ਕੀਤੀ ਜਾ ਰਹੀ ਹੈ। ਉਹ ਆਡੀਓ ਵੀ ਤੁਹਾਨੂੰ ਇੱਕ ਵਾਰ ਜ਼ਰੂਰ ਸੁਣਾ ਦਿੰਦੇ ਹਾਂ।
हाँ, हेलो, आरजू बिश्नोई बोल रहा हूँ, ठीक है? उसको बी प्राक को मैसेज लगा देना, 10 करोड़ रुपए चाहिए। तेरे पास एक हफ्ते का टाइम है, जिस मर्जी कंट्री में चला जा, जहां भी आस पास वाले उसके साथ वाला कोई भी मिल गया ना, ठीक है, नुकसान कर देंगे। और इसको फेक कॉल मत समझना, ठीक है? मिलके चलेगा, ठीक है, नहीं उसको बोल मिट्टी में मिला देंगे।
ਇੱਕ ਹੋਰ ਨਾਮੀ ਕਲਾਕਾਰ ਨੂੰ ਧਮਕੀ ਮਿਲਣ ਦੀ ਖਬਰ ਸਾਹਮਣੇ ਆਈ ਹੈ। ਦੱਸਦੀ ਹੈ ਕਿ ਲਾਰੈਂਸ ਗੈਂਗ ਦੇ ਵੱਲੋਂ ਇਹ ਜਿਹੜੀ ਆ ਧਮਕੀ ਦਿੱਤੀ ਗਈ ਹੈ। ਲਾਰੈਂਸ ਗੈਂਗ, ਲਾਰੈਂਸ ਬਿਸ਼ਨੋਈ ਦਾ ਜੋ ਗੈਂਗ ਹੈ, ਉਸ ਦਾ ਹੀ ਇੱਕ ਸਾਥੀ ਆਰਜੂ ਬਿਸ਼ਨੋਈ ਜਿਹੜਾ, ਉਸ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਤੇ ਉਸ ਦੇ ਵੱਲੋਂ ਇਸ ਗਾਇਕ ਤੋਂ 10 ਕਰੋੜ ਦੀ ਜਿਹੜੀ ਆ ਫਿਰੌਤੀ ਮੰਗੀ ਗਈ ਹੈ। ਤਾਂ ਦੱਸਦੀ ਹੈ ਕਿ ਕਾਲ ਕਰਕੇ ਇਸ ਦੇ ਵੱਲੋਂ ਉਸ ਦੇ ਗਾਇਕ ਸਾਥੀ ਨੂੰ ਜਿਹੜੀ ਆ, ਗਾਇਕ ਦੇ ਸਾਥੀ ਨੂੰ ਜਿਹੜੀ ਆ ਉਹ ਧਮਕੀ ਦਿੱਤੀ ਗਈ ਹੈ ਤੇ ਧਮਕੀ ਦੇ ਵਿੱਚ ਕਿਹਾ ਕਿ ਹਫ਼ਤੇ ਦਾ ਟਾਈਮ ਤੈਨੂੰ ਦਿੰਨੇ ਆ, ਜੇਕਰ ਤੂੰ 10 ਕਰੋੜ ਨਹੀਂ ਦਿੰਦਾ ਤਾਂ ਤੈਨੂੰ ਫਿਰ ਗੱਡੀ ਚਾੜ੍ਹ ਦਿਆਂਗੇ। ਤਾਂ ਦੱਸ ਦਈਏ ਕਿ ਉਹ ਨਾਮੀ ਕਲਾਕਾਰ, ਉਹ ਨਾਮੀ ਸਿੰਗਰ ਜਿਹੜਾ ਉਹ ਬੀ ਪ੍ਰਾਕ ਹੈ। ਤਾਂ ਦੱਸ ਦਈਏ ਕਿ ਬੀ ਪ੍ਰਾਕ ਨੂੰ ਆਰਜੂ ਬਿਸ਼ਨੋਈ, ਜਿਹੜਾ ਕਿ ਲਾਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਹੈ ਅਤੇ ਉਸ ਦੇ ਵੱਲੋਂ ਜਿਹੜੀ ਆ ਉਹ ਧਮਕੀ ਦਿੱਤੀ ਗਈ ਹੈ ਤੇ ਧਮਕੀ ਵੀ ਸੁਣਾ ਦਿੰਨੇ ਆ। ਤਾਂ ਦੱਸ ਦਈਏ ਕਿ ਉਸ ਦੇ ਵੱਲੋਂ, ਆਰਜੂ ਬਿਸ਼ਨੋਈ ਦੇ ਵੱਲੋਂ ਬੀ ਪ੍ਰਾਕ ਦੇ ਸਾਥੀ ਕਹਿ ਲਈਏ ਜਾਂ ਸ਼ਾਇਦ ਮੈਨੇਜਰ ਕਹਿ ਲਈਏ, ਉਸ ਨੂੰ ਜਿਹੜੀ ਆ ਉਹ ਕਾਲ ਕਰਕੇ ਧਮਕੀ ਦਿੱਤੀ ਜਾਂਦੀ ਆ। ਹਫ਼ਤੇ ਭਰ ਦਾ ਜਿਹੜਾ ਸਮਾਂ ਉਸ ਦੇ ਵੱਲੋਂ ਦਿੱਤਾ ਜਾਂਦਾ ਹੈ ਅਤੇ ਕਿਹਾ ਜਾਂਦਾ ਹੈ ਕਿ ਉਸ ਨੂੰ 10 ਕਰੋੜ ਰੁਪਏ ਦੇ ਦਿੱਤੇ ਜਾਣ, ਨਹੀਂ ਤਾਂ ਉਸ ਨੂੰ ਉਹ ਗੱਡੀ ਚਾੜ੍ਹ ਦੇਵੇਗਾ, ਯਾਨੀ ਕਿ ਉਸ ਨੂੰ ਮੌਤ ਦੇ ਘਾਟ ਉਤਾਰ ਦੇਵੇਗਾ। ਦੱਸ ਦਈਏ ਕਿ ਇਸ ਮਾਮਲੇ ਤੋਂ ਬਾਅਦ ਜਿਹੜਾ ਉਹ ਗਾਇਕ ਆ, ਉਹ ਵੀ ਉਹ ਕਲਾਕਾਰ ਜਿਹੜਾ ਉਹ ਚੁਕੰਨਾ ਹੋ ਗਿਆ ਅਤੇ ਪੁਲਿਸ ਦੇ ਵੱਲੋਂ ਵੀ ਜਿਹੜੀ ਇਸ ਦੀ ਜਾਂਚ ਉਹ ਕੀਤੀ ਜਾ ਰਹੀ ਹੈ। ਉਹ ਆਡੀਓ ਵੀ ਤੁਹਾਨੂੰ ਇੱਕ ਵਾਰ ਜ਼ਰੂਰ ਸੁਣਾ ਦਿੰਦੇ ਹਾਂ।
हाँ हेलो, आरजू बिश्नोई बोल रहा हूँ, ठीक है? उसको बी पार्क में लगा देना, 10 करोड़ रुपए चाहिए। तेरे पास एक हफ्ते का टाइम है, जिस मर्जी कंट्री में चला जा, जहां भी आस पास वाले उसके साथ वाला कोई भी मिल गया ना, ठीक है, नुकसान कर देंगे। और इसको फेक कॉल मत समझना, ठीक है? मिलके चलेगा, ठीक है, नहीं उसको बोल मिट्टी में मिला देंगे।